ਚੌਦਾਂ ਦਿਨ ਹੋ ਗਿਆ ਸਾਨੂੰ, ਇਹਨਾਂ ਦਾ ਕੋਈ ਵੀ ਅਧਿਕਾਰੀ ਸਾਡੇ ਨਾਲ ਗੱਲ ਕਰਨ ਨਹੀਂ ਆਇਆ। ਵੀ ਜੇ ਕੋਈ ਗੱਲ ਕਰਨ ਨਹੀਂ ਆਉਂਦਾ, ਇਹਦਾ ਮਤਲਬ ਇਹ ਟੋਲ ਪਲਾਜ਼ਾ ਨਜਾਇਜ਼ ਚੱਲ ਰਿਹਾ। ਨਜਾਇਜ਼ ਚੱਲਦਾ ਤੇ ਫਿਰ ਇਹਨੂੰ ਬੰਦ ਕਰਨਾ ਚਾਹੀਦਾ। ਅਸੀਂ ਕਹਿੰਦੇ ਵੀ ਇਹ ਇਹਨਾਂ ਨੂੰ ਜਿੰਨੀਆਂ ਮਰਜ਼ੀ ਤੁਸੀਂ ਵੋਟਾਂ ਪਾ ਲਓ, ਭੱਜ ਲਓ, ਇਹਨਾਂ ਦੇ ਪੱਲੇ ਕੱਖ ਨਹੀਂ। ਨਾ ਇਹਨਾਂ ਨੇ ਜਨਤਾ ਲਈ ਕੁਝ ਕੀਤਾ ਪਿਛਲੇ ਸਮੇਂ ਤੋਂ, ਨਾ ਹੀ ਨਹੀਂ ਕਰਨਾਗਾ। ਪੈਸਾ ਪੈਸੇ ਤੋਂ ਸਤਾ, ਸਤਾ ਤੋਂ ਪੈਸਾ, ਆਹ ਕੰਮ ਚੱਲ ਰਿਹਾ। ਨਾ ਅਸੀਂ ਕਦੀ ਕੋਰਟ 'ਚ ਗਏ ਆ ਜ਼ਮਾਨਤ ਕਰਾਉਣ, ਨਾ ਅਸੀਂ ਜਾਣਾ। ਜਿਸ ਤਰ੍ਹਾਂ ਇਹ ਪਰਚੇ ਕਰਦੇ ਆ, ਉਸ ਤਰ੍ਹਾਂ ਹੀ ਸਾਡੇ ਤੇ ਖਾਰਜ ਵੀ ਕਰ ਦਿੰਦੇ ਆ।
ਅਸੀਂ ਲੁਧਿਆਣੇ ਦੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ਾ ਤੇ ਖੜੇ ਹਾਂ, ਜਿਸ ਨੂੰ ਪਿਛਲੇ ਕਈ ਦਿਨਾਂ ਤੋਂ ਕਿਸਾਨ ਯੂਨੀਅਨ ਵੱਲੋਂ ਫ੍ਰੀ ਕੀਤਾ ਗਿਆ ਹੈ। ਕਾਰਨ ਇਹ ਸੀ ਕਿ ਲਗਾਤਾਰ ਜਿਹੜੇ ਰੇਟ ਵਧਾਏ ਜਾ ਰਹੇ ਸੀ, ਉਸ ਦੀ ਵਾਪਸੀ ਦੀ ਮੰਗ ਕੀਤੀ ਜਾ ਰਹੀ ਸੀ। ਇਸ ਵਾਰ ਕਿਸਾਨਾਂ ਵੱਲੋਂ ਜਿਹੜਾ ਲੋਕਾਂ ਦੇ ਹਿੱਤ ਵਿੱਚ ਮੋਰਚਾ ਖੋਲ੍ਹਿਆ ਗਿਆ ਸੀ। ਗੱਲਬਾਤ ਕਰਾਂਗੇ, ਸਾਡੇ ਨਾਲ ਵੱਖ-ਵੱਖ ਯੂਨੀਅਨ ਦੇ ਪ੍ਰਧਾਨ ਨੇ। ਕਿਤੇ ਨਾ ਕਿਤੇ ਤਸਵੀਰਾਂ ਜਿਹੜੀਆਂ ਨੇ ਲਾਡੋਵਾਲ ਟੋਲ ਪਲਾਜ਼ੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤਿਆਰੀਆਂ ਵੀ ਚੱਲ ਰਹੀਆਂ ਨੇ, ਕਿਉਂਕਿ ਕੱਲ੍ਹ ਨੂੰ ਜਿਹੜਾ ਇਹਨਾਂ ਨੇ ਐਲਾਨ ਕੀਤਾ ਕਿ ਲਾਡੋਵਾਲ ਟੋਲ ਪਲਾਜ਼ੇ ਨੂੰ ਜਿਹੜਾ ਤਾਲੇ ਲਗਾ ਦਿੱਤੇ ਜਾਣਗੇ, ਪੱਕੇ ਤੌਰ ਤੇ ਬੰਦ ਕਰ ਦਿੱਤਾ ਜਾਵੇਗਾ। ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਆ ਜੀ, ਕਿਹੜੀ ਜਥੇਬੰਦੀ ਆ ਤੇ ਕੀ ਜਿਹੜੇ ਫੈਸਲੇ ਲੈ ਗਏ ਨੇ?
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ ਜੀ, ਭਾਰਤੀ ਸਟੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸਟੇਟ ਪ੍ਰੈਜ਼ੀਡੈਂਟ।
ਹਾਂਜੀ। ਹਾਂਜੀ ਹਾਂਜੀ ਸਰ, ਕੀ ਕਾਰਨ ਆ, ਕਿਹੜੇ ਜਿਹੜੇ ਫੈਸਲੇ ਲੈ ਗਏ ਨੇ? ਕਹਿੰਦੇ ਤੀਹ ਤਰੀਕ ਨੂੰ ਬੰਦ ਕਰ ਦੇਣਾ, ਕੱਲ੍ਹ ਨੂੰ ਜਿਹੜਾ ਬੰਦ ਕਰ ਦੇਣਾ, ਪੱਕਾ ਤਾਲਾ ਲਗਾਉਂਗੇ ਜਾਂ ਕਿਉਂ?
ਹਾਂਜੀ, ਬਿਲਕੁਲ, ਕੱਲ੍ਹ ਨੂੰ ਪੱਕਾ ਤਾਲਾ ਲੱਗ ਜਾਣਾ ਜੀ। ਕਾਰਨ ਇਹ ਆ ਵੀ ਅੱਜ ਚੌਦਾਂ ਦਿਨ ਹੋ ਗਿਆ ਸਾਨੂੰ, ਇਹਨਾਂ ਦਾ ਕੋਈ ਵੀ ਅਧਿਕਾਰੀ ਸਾਡੇ ਨਾਲ ਗੱਲ ਕਰਨ ਨਹੀਂ ਆਇਆ।
ਹਾਂਜੀ ਹਾਂਜੀ
ਇਸ ਕਰਕੇ ਅਸੀਂ ਇਹ ਫੈਸਲਾ ਲਿਆ ਵੀ ਜੇ ਕੋਈ ਗੱਲ ਕਰਨ ਨਹੀਂ ਆਉਂਦਾ, ਇਹਦਾ ਮਤਲਬ ਇਹ ਟੋਲ ਪਲਾਜ਼ਾ ਨਜਾਇਜ਼ ਚੱਲ ਰਿਹਾ।
ਹਾਂਜੀ
ਨਜਾਇਜ਼ ਚੱਲਦਾ ਤੇ ਫਿਰ ਇਹਨੂੰ ਬੰਦ ਕਰਨਾ ਚਾਹੀਦਾ ਸਾਨੂੰ।
ਸਰ, ਕੱਲ੍ਹ ਨੂੰ ਟੋਲ ਪਲਾਜ਼ਾ ਬੰਦ ਕੀਤਾ ਜਾਊ, ਅਸੀਂ ਦੇਖਿਆ ਵੀ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ, ਵੱਡੀ ਗਿਣਤੀ ਜਿਹੜੀਆਂ ਯੂਨੀਅਨ ਵੀ ਪਹੁੰਚ ਰਹੀਆਂ ਨੇ। ਜੇਕਰ ਕੱਲ੍ਹ ਨੂੰ ਅਧਿਕਾਰੀ ਪਹੁੰਚਦੇ ਨੇ, ਇੱਥੇ ਗੱਲਬਾਤ ਹੁੰਦੀ ਹੈ, ਤਾਂ ਫੈਸਲਾ ਟਾਲਿਆ ਜਾ ਸਕਦਾ ਜਾਂ ਫਿਰ ਕੱਲ੍ਹ ਨੂੰ ਜਿਹੜਾ ਫੈਸਲਾ ਪੱਕਾ, ਉਸ ਤੋਂ ਬਾਅਦ ਵਿੱਚ ਹੀ ਕੋਈ ਗੱਲਬਾਤ?
ਦੇਖੋ, ਕੱਲ੍ਹ ਨੂੰ ਕੋਈ ਫੈਸਲਾ ਨਹੀਂ ਲਿਆ ਜਾਣਾ, ਨਾ ਕੱਲ੍ਹ ਨੂੰ ਕੋਈ ਫੈਸਲਾ ਹੋ ਸਕਦਾ, ਨਾ ਸਾਡੇ ਕੋਲ ਫੈਸਲਾ ਲੈਣ ਦਾ। ਜਿਹੜਾ ਸਾਡਾ ਫੈਸਲਾ ਅਸੀਂ ਲੈ ਲਿਆ, ਕੱਲ੍ਹ ਤੇ ਇਹੀ ਫੈਸਲਾ ਰਹੂਗਾ। ਉਹ ਤੋਂ ਬਾਅਦ 'ਚ ਕੋਈ ਮੀਟਿੰਗ ਹੋ ਜੂਗੀ, ਉਹ ਤੋਂ ਬਾਅਦ 'ਚ ਮੀਟਿੰਗ ਕਰਕੇ ਕੋਈ ਗੱਲ ਕਰ ਲਾਂਗੇ, ਪਰ ਕੱਲ੍ਹ ਵਾਲਾ ਫੈਸਲਾ ਟਾਲਾ। ਜੇ ਉਹਨਾਂ ਨੇ ਕੋਈ ਫੈਸਲਾ ਕਰਨਾ, ਅੱਜ ਆ ਸਕਦੇ ਆ। ਕੱਲ੍ਹ ਦੀ ਮੀਟਿੰਗ 'ਚ ਅਸੀਂ ਸਾਰਿਆਂ ਨੂੰ ਦੱਸ ਦਾਂਗੇ ਵੀ ਅੱਜ ਆਹ ਫੈਸਲਾ ਹੋਇਆ, ਠੀਕ ਹੈ ਨਾ? ਜੇ ਅਗਰ ਕਹਿਣ ਵੀ ਕੱਲ੍ਹ ਆਣ ਕੇ ਮੌਕੇ ਤੇ ਫੈਸਲਾ ਕਰਨਾ, ਕੱਲ੍ਹ ਮੌਕੇ ਤੇ ਕੋਈ ਫੈਸਲਾ ਨਹੀਂ ਹੋਣਾ ਹੈਗਾ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਪਹੁੰਚਿਆ ਤੁਹਾਡੇ ਤੋਂ ਲੈਣ ਵਾਸਤੇ ਮੰਗ ਪੱਤਰ?
ਨਾ ਇਹ ਉਹ ਪਿਛਲੇ ਸੋਮਵਾਰ ਐਸ ਡੀ ਐਮ ਸਾਹਿਬ ਆਏ ਸੀਗੇ, ਨਾਲ ਇਹਨਾਂ ਦਾ ਪੀਡੀ ਸੀਗਾ, ਮੰਗ ਪੱਤਰ ਲੈ ਕੇ ਚਲੇ ਗਏ, ਮੁੜ ਕੇ ਉਹ ਵੀ ਨਹੀਂ ਆਏ ਹੈਗੇ, ਅਜੇ ਤੱਕ ਕੋਈ ਨਹੀਂ ਆਇਆ।
ਅੱਛਾ ਜੀ।
ਕੱਲ੍ਹ ਆਈ ਜੀ ਸਾਹਿਬ ਆਏ ਸੀ, ਉਹ ਪਤਾ ਲੈ ਕੇ ਚਲੇ ਗਏ ਆ, ਕਹਿੰਦੇ ਜੀ ਪ੍ਰੋਸੈਸ ਨੂੰ ਤੇਜ਼ ਕਰਦੇ ਆ ਜਿਹਦੇ ਨਾਲ ਤੁਹਾਡੀ ਗੱਲਬਾਤ ਹੋ ਸਕੇ। ਗੱਲਬਾਤ ਕੀ ਹੋਣੀ ਆ, ਤਿੰਨ ਕਿਲੋਮੀਟਰ ਤੇ ਬੈਠੇ ਆ, ਕ੍ਰਿਕਟ ਖੇਡੀ ਜਾਂਦੇ ਆ, ਗੱਲ ਕਰਨ ਤੇ ਕੋਈ ਆਵੇ ਉਰੇ।
ਸਰ, ਜਿਸ ਤਰ੍ਹਾਂ ਹੁਣ ਤੁਸੀਂ ਫੈਸਲਾ ਲੈ ਲਿਆ ਵੀ ਆਪਾਂ ਤੀਹ ਤਰੀਕ ਨੂੰ, ਕਿੰਨੀਆਂ ਕੁ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ ਜਾਂ ਕਿਹਨਾਂ ਦੇ ਫੋਨ ਫਾਨ ਆ ਗਏ ਨੇ? ਕੀ ਤੁਹਾਡੇ ਨਾਲ ਜਿਹੜਾ ਸਹਿਯੋਗ ਦਿੱਤਾ ਜਾਊਗਾ, ਚਾਹੇ ਟਰਾਂਸਪੋਰਟ ਆ ਜਾਂ ਕੋਈ ਟੈਕਸੀ ਹੈ?
ਬਿਲਕੁਲ, ਟੈਕਸੀ ਯੂਨੀਅਨ ਵਾਲੇ ਸਾਰੇ ਅੱਜ ਇੱਥੇ ਪਹੁੰਚੇ ਨੇ, ਟਰੱਕ ਯੂਨੀਅਨ ਵਾਲੇ ਪਹੁੰਚੇ ਨੇ, ਟੈਂਪੂ ਯੂਨੀਅਨ ਵਾਲੇ ਉਹ ਲਗਾਤਾਰ ਹੀ ਆ ਰਹੇ ਨੇ ਸਾਰੇ ਇਹ, ਤੇ ਜਿਹਦੇ ਨਾਲ ਸਾਡੇ ਧਾਰਮਿਕ ਜਥੇਬੰਦੀਆਂ ਵੀ ਆ ਰਹੀਆਂ ਨੇ, ਕਿਸਾਨ ਜਥੇਬੰਦੀਆਂ ਵੀ ਸਾਰੀਆਂ ਨਾਲ ਨੇ। ਸਾਡਾ ਕੇ ਐਮ ਐਮ ਮੋਰਚੇ ਤੋਂ ਕੱਲ੍ਹ ਸਾਡੇ ਲੀਡਰ ਆ ਰਹੇ ਨੇ ਬੋਲਣ ਲਈ ਇੱਥੇ, ਵੱਡੇ ਲੀਡਰ, ਉਹ ਵੀ ਇੱਥੇ ਆਉਣਗੇ ਕੱਲ੍ਹ, ਕਿਉਂਕਿ ਇਹ ਮਾਮਲਾ ਬਹੁਤ ਹਾਈਲਾਈਟ ਆ ਔਰ ਪਬਲਿਕ ਨਾਲ ਜੁੜਿਆ ਵਾ।
ਤੁਸੀਂ ਜਿਸ ਤਰ੍ਹਾਂ ਮੈਂ ਤੁਹਾਡੀ ਗੱਲ ਕਰ ਰਿਹਾ, ਤੁਸੀਂ ਕਿਹਾ ਮਾਮਲਾ ਹਾਈਲਾਈਟ ਆ, ਕੋਈ ਰਾਜਨੀਤਿਕ ਆਗੂ ਪਹੁੰਚਿਆ ਤੁਹਾਡੇ ਕੋਲ? ਕਿਸੇ ਰਾਜਨੀਤਿਕ ਆਗੂ ਨੇ ਆ ਕੇ ਜਿਹੜੀ ਆ ਤੁਹਾਡੀ ਹਾਂ 'ਚ ਹਾਂ ਮਿਲਾਈ ਜਾਂ ਕੋਈ ਗੱਲ ਕਰਨ ਦੀ ਉੱਥੇ ਤੱਕ ਪਹੁੰਚਾਉਣ ਦੀ ਗੱਲ ਕਹੀ?
ਰਾਜਨੀਤਿਕ ਆਗੂ ਤੇ ਉੱਥੇ ਬੈਠੇ ਬਿਆਨ ਦੇਈ ਜਾਂਦੇ ਵੀ ਇੱਥੇ ਲਾਈਨ ਆਰਡਰ ਖਰਾਬ ਹੋ ਗਿਆ, ਫਲਾਣਾ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਇੱਥੇ ਆਇਆ ਤੇ ਕੋਈ ਵੀ ਨਹੀਂ ਆਇਆ। ਹੁਣ ਭਗਵੰਤ ਮਾਨ ਨੇ ਜਲੰਧਰ ਕੋਠੀ ਲਈ ਆ, ਉਹ ਉੱਥੋਂ ਸਾਰੇ ਲੰਘ ਜਾਂਦੇ ਆ, ਇੱਥੇ ਮੋਰਚਾ ਲੱਗਾ। ਕੀ ਇਹ ਖੜ ਕੇ ਐਮਐਲਏ ਐਮਪੀ ਦੋ ਮਿੰਟ ਪਤਾ ਨਹੀਂ ਲੈ ਸਕਦੇ ਤੁਸੀਂ ਕਿਉਂ ਬੈਠੇ ਆ? ਮਾਮਲਾ ਤੇ ਸੈਂਟਰ ਸਰਕਾਰ ਦਾ, ਸਟੇਟ ਸਰਕਾਰ ਦਾ ਕੋਈ ਅਧਿਕਾਰੀ ਤੇ ਆਣ ਕੇ ਨੱਬੇ ਇਕਾਨਵੇਂ ਚੋਂ ਕੋਈ ਤੇ ਪੁੱਛੇ ਆਣ ਕੇ ਵੀ ਤੁਹਾਨੂੰ ਕੀ ਪ੍ਰੋਬਲਮ, ਲਓ ਅਸੀਂ ਵੀ ਤੁਹਾਡੇ ਨਾਲ ਬੈਠੇ ਆ। ਜਿਹੜੇ ਆ ਐਮਪੀ ਜਿੱਤੇ ਨੇ ਉਹ ਉਹ ਵੀ ਹਵਾ 'ਚ ਬਿਆਨ ਦੇ ਰਹੇ ਨੇ, ਮੈਂ ਫਲਾਣੇ ਨਾਲ ਗੱਲ ਕਰ ਲਈ, ਮੈਂ ਉਹਦੇ ਨਾਲ ਗੱਲ ਕਰ ਲਈ। ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਲੋਕ ਜ਼ਰੂਰ ਇਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਵੋਟਾਂ ਪਾਉਂਦੇ ਆ। ਅਸੀਂ ਕਹਿੰਦੇ ਵੀ ਇਹਨਾਂ ਨੂੰ ਜਿੰਨੀਆਂ ਮਰਜ਼ੀ ਤੁਸੀਂ ਵੋਟਾਂ ਪਾ ਲਓ, ਭੱਜ ਲਓ, ਇਹਨਾਂ ਦੇ ਪੱਲੇ ਕੱਖ ਨਹੀਂ। ਨਾ ਇਹਨਾਂ ਨੇ ਜਨਤਾ ਲਈ ਕੁਝ ਕੀਤਾ ਪਿਛਲੇ ਸਮੇਂ ਤੋਂ, ਨਾ ਹੀ ਨਹੀਂ ਕਰਨਾਗਾ, ਕਿਉਂਕਿ ਇਹਨਾਂ ਨੂੰ ਤਾਂ ਹੁੰਦਾ ਵੀ ਪੈਸੇ ਲਾ ਕੇ ਟਿਕਟ ਲਈ ਆ, ਪੈਸੇ ਲਾ ਕੇ ਜਿੱਤ ਲਏ ਆ, ਹੁਣ ਪੈਸੇ ਪੂਰੇ ਕਰਨੇ ਆ। ਪੈਸਾ ਪੈਸੇ ਤੋਂ ਸਤਾ, ਸਤਾ ਤੋਂ ਪੈਸਾ, ਆਹ ਕੰਮ ਚੱਲ ਰਿਹਾ। ਜਿੱਦਣ ਕੋਈ ਬਿਨਾਂ ਪੈਸੇ ਤੋਂ ਆਊਗਾ ਨਾ, ਉਹ ਜਨਤਾ ਬਾਰੇ ਸੋਚੂਗਾ, ਵਰਨਾ ਜਨਤਾ ਬਾਰੇ ਕਿਸੇ ਨੇ ਨਹੀਂ ਸੋਚਣਾ।
ਜੇ ਕੋਈ ਕਾਰਵਾਈ ਕਰਦੇ ਆ, ਜਿੱਦਾਂ ਤੁਸੀਂ ਤਾਲੇ ਲਗਾਉਣ ਦੀ ਗੱਲ ਕੀਤੀ, ਕੋਈ ਕਾਰਵਾਈ ਕਰਦੇ ਉਹਦੇ ਲਈ ਵੀ ਤਿਆਰ?
ਕਾਰਵਾਈਆਂ ਸਰਕਾਰ ਨੇ ਵੀਹ ਵਾਰਾਂ ਕੀਤੀਆਂ ਨੇ, ਵੀਹ ਵਾਰਾਂ ਹੋਰ ਕਰੂਗੀ, ਜਿਹੜੀਆਂ ਕਰਦੀ ਆ ਕਰ ਲਵੇ। ਅਸੀਂ ਨਾ ਅਸੀਂ ਕਦੀ ਕੋਰਟ 'ਚ ਗਏ ਆ ਜ਼ਮਾਨਤ ਕਰਾਉਣ, ਨਾ ਅਸੀਂ ਜਾਣਾ। ਜਿਸ ਤਰ੍ਹਾਂ ਇਹ ਪਰਚੇ ਕਰਦੇ ਆ, ਉਸ ਤਰ੍ਹਾਂ ਹੀ ਸਾਡੇ ਤੇ ਖਾਰਜ ਵੀ ਕਰ ਦਿੰਦੇ ਆ। ਨਾ ਅਸੀਂ ਕਦੀ ਕਿਸੇ ਨੂੰ ਕਿਹਾ ਹੀ ਆ ਵੀ ਤੂੰ ਤੂੰ ਨਾ ਕਰ, ਅਗਲਾ ਕਹਿੰਦਾ ਕਰਨਾ ਕਰ ਲਾ, ਬਾਅਦ 'ਚ ਖਾਰਜ ਕਰਦੀ, ਹੋਰ ਕੀ ਆ। ਅਸੀਂ ਤੇ ਨਾ ਕਦੀ ਕੋਰਟ 'ਚ ਜ਼ਮਾਨਤ ਕਰਾਈ ਆ, ਨਾ ਕਰਾਉਣੇ ਆ।
ਅੱਛਾ ਸਰ, ਪਹਿਲੇ ਦਿਨ ਤੋਂ ਹੀ ਤੁਹਾਡੀ ਜਥੇਬੰਦੀ ਵੀ ਜਿਹੜੀ ਨਾਲ ਬੈਠੀ ਆ, ਕਿਸ ਤਰ੍ਹਾਂ ਦਾ ਸਹਿਯੋਗ, ਕੀ ਫੈਸਲਾ ਜਿਹੜਾ ਅਟਲ ਹੈ?
ਫੈਸਲਾ ਜੀ ਸਾਡੀ ਦੋਨੋਂ ਜਥੇਬੰਦੀਆਂ ਵੱਲੋਂ ਇਹੀ ਲਿਆ ਗਿਆ ਵੀ ਪਹਿਲਾਂ ਤਾਂ ਅਸੀਂ ਉਡੀਕਿਆ ਗਿਆ, ਕੋਈ ਅਧਿਕਾਰੀ ਨਹੀਂ ਆਇਆ।
ਹਾਂਜੀ।
ਔਰ ਆਪਾਂ ਦੇਖਦੇ ਹਾਂ ਵੀ ਆ ਤਿੰਨ ਚਾਰ ਕੁ ਕਿਲੋਮੀਟਰ ਤੇ ਕ੍ਰਿਕਟ ਮੈਚ ਖੇਡ ਰਹੇ ਆ ਜੀ, ਉਹ ਆਪਣਾ ਮਨੋਰੰਜਨ ਕਰ ਰਹੇ ਆ, ਉਹਨਾਂ ਨੂੰ ਜਨਤਾ ਥਾਈ ਕੁਝ ਵੀ ਲੈਣਾ ਦੇਣਾ ਨਹੀਂਗਾ। ਔਰ ਇੰਨੀ ਗਰਮੀ ਦੇ ਵਿੱਚ ਵੀ ਤੁਹਾਡਾ ਵੀ ਬਹੁਤ ਧੰਨਵਾਦ ਆ ਮੀਡੀਆ ਦਾ ਜਿਹੜਾ ਤੁਸੀਂ ਕਵਰੇਜ ਕਰ ਰਹੇ ਹੋ, ਔਰ ਲੋਕਾਂ ਥਾਈ ਜਿਹੜੀ ਆਵਾਜ਼ ਪਹੁੰਚੀ ਆ, ਲੋਕ ਵੀ ਬਹੁਤ ਖੁਸ਼ ਨੇ ਔਰ ਲੋਕ ਸਾਡੇ ਨਾਲ ਆ। ਸੋ ਉਹਨੂੰ ਦੇਖਦੇ ਹੋਏ ਲੋਕਾਂ ਨੇ ਸਾਨੂੰ ਕਿਹਾ ਵੀ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਆ। ਸੋ ਅਸੀਂ ਕੱਲ ਪ੍ਰੋਗਰਾਮ ਰੱਖਿਆ ਵੀ ਅਸੀਂ ਇਹਨੂੰ ਪੂਰਨ ਤੌਰ ਤੇ ਤਾਲੇ ਲਾ ਕੇ ਬੰਦ ਕਰਾਂਗੇ।
ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਕਿ ਜਦੋਂ ਗੱਡੀਆਂ ਲੰਘਦੀਆਂ ਨੇ, ਫਾਇਦਾ ਜਿਹੜਾ ਲੋਕਾਂ ਦਾ ਹੁੰਦਾ, ਕਿਉਂਕਿ ਕਿਸਾਨ ਜਿਹੜੇ ਆਗੂ ਨੇ ਉਹਨਾਂ ਨੂੰ ਤਾਂ ਫ੍ਰੀ ਆ, ਟੋਲ ਲੰਘਣਾ ਫ੍ਰੀ ਆ। ਲੋਕ ਕਦੇ ਰੁਕ ਕੇ ਕਹਿੰਦੇ ਨੇ ਵੀ ਹਾਂਜੀ ਬਹੁਤ ਵਧੀਆ ਕੰਮ, ਜਾਂ ਫਿਰ ਘਟੇਗਾ, ਕੋਈ ਉਮੀਦ ਜਤਾਉਂਦੇ ਆ?
ਦੇਖੋ ਜੀ, ਜਦੋਂ ਅੱਜ ਤੋਂ ਆਹ ਧਰਨਾ ਲੱਗਣ ਤੋਂ ਪਹਿਲਾਂ ਸ਼ਹਿਰ ਦੇ ਵਿੱਚ ਜਦੋਂ ਮੈਂ ਪਹਿਲਾਂ ਦਿਲਬਾਗ ਸਿੰਘ ਗਿੱਲ ਤੇ ਮੇਰੇ ਵੱਲੋਂ ਜਦੋਂ ਫੈਸਲਾ ਲਿਆ ਗਿਆ, ਮੈਂ ਗੱਡੀ ਲੁਧਿਆਣੇ ਵਿੱਚ ਗੇੜਾ ਕੱਢ ਕੇ ਆਇਆ। ਜਦੋਂ ਗੇੜਾ ਕੱਢਿਆ, ਟੈਕਸੀ ਯੂਨੀਅਨ ਵਾਲੇ ਉੱਥੇ ਹੀ ਇਕੱਠੇ ਹੋ ਗਏ। ਔਰ ਜਿਹੜਾ ਲੋਕਾਂ ਦਾ ਪਹਿਲਾ ਪ੍ਰਭਾਵ ਸੀ ਨਾ ਕਿਸਾਨ ਯੂਨੀਅਨ ਨੂੰ ਲੈ ਕੇ, ਉਹ ਬੜਾ ਵਧੀਆ ਨਹੀਂ ਸੀਗਾ। ਉਹ ਕਹਿੰਦੇ ਸੀ ਯਾਰ ਇਹ ਫੇਰ ਆ ਗਏ, ਧਰਨਾ ਲਾਉਣਗੇ ਹੁਣ। ਮੈਂ ਕਿਹਾ ਅਸੀਂ ਧਰਨਾ ਲਾਉਣ ਨਹੀਂ ਆਏ, ਅਸੀਂ ਆਹ ਕੰਮ ਆਏ ਆ ਤੇ ਅਸੀਂ ਆਹ ਡਿਸੀਜਨ ਲਿਆ। ਲੋਕੀ ਅੱਜ ਦੀ ਜੋ ਲੋਕਾਂ ਦੀ ਸੋਚ ਆ ਜਥੇਬੰਦੀਆਂ ਨੂੰ ਲੈ ਕੇ, ਉਹ ਪੂਰਨ ਤੌਰ ਤੇ ਬਦਲ ਗਈ ਆ।
ਔਰ ਮੈਂ ਕਹਿੰਦਾ ਵੀ ਸਰਕਾਰ ਵੀ ਇਹਨੂੰ ਲੈ ਕੇ ਚਿੰਤਤ ਆ ਵੀ ਇਹ ਤਾਂ ਜਿਹੜੀ ਅਸੀਂ ਪਹਿਲਾਂ ਪਾੜੋ ਤੇ ਰਾਜਨੀਤੀ ਕਰਦੇ ਸੀਗੇ ਵੀ ਸ਼ਹਿਰ ਵਾਲੇ ਪਿੰਡਾਂ ਵਾਲੇ ਅੱਡ ਕਰ ਦਿੰਦੇ ਸੀ, ਹੁਣ ਉਹ ਕੰਮ ਨਹੀਂ ਹੋਊਗਾ। ਹੁਣ ਜਿਹੜੇ ਲੋਕ ਆ ਉਹ ਸਮਝਦਾਰ ਨੇ।
ਮਤਲਬ ਕੱਲ੍ਹ ਨੂੰ ਹੁਣ ਤੀਹ ਤਰੀਕ ਹੈ, ਕੱਲ੍ਹ ਨੂੰ ਜਿਹੜਾ ਫੈਸਲਾ ਵਾ ਤਾਲਾਬੰਦੀ ਜਿਹੜੀ ਇਹਨੂੰ ਕੀਤੀ ਜਾਊਗੀ ਤੇ ਕਿਸਾਨ ਜਿਹੜੇ ਲੋਕ ਆ ਉਹਨਾਂ ਨੂੰ ਵੱਡੀ ਰਾਹਤ।
ਬਿਲਕੁਲ ਜੀ, ਤਾਲਾ ਲਾਵਾਂਗੇ ਔਰ ਲੋਕਾਂ ਦੇ ਹਿੱਤ ਲਈ ਲਾਵਾਂਗੇ। ਜਿਹੜੀ ਕਾਰਵਾਈ ਇਹ ਕਰਨਗੇ ਅਸੀਂ ਪੂਰਨ ਤੌਰ ਤੇ ਤਿਆਰ ਆ। ਅਸੀਂ ਆਪਦਾ ਫੈਸਲਾ ਨਹੀਂ ਬਦਲਾਂਗੇ, ਸਾਡਾ ਫੈਸਲਾ ਇੱਕ ਹੀ ਰਹੂਗਾ।
ਜੀ ਬਹੁਤ ਬਿਲਕੁਲ। ਕਿਤੇ ਨਾ ਕਿਤੇ ਸਰ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੇ ਫੈਸਲੇ ਲਏ ਜਾਂਦੇ ਨੇ, ਮੈਨੂੰ ਲੱਗਦਾ ਕਿ ਆਮ ਲੋਕਾਂ ਦੇ ਵਿੱਚ ਤੁਸੀਂ ਜਾਂਦੇ ਹੋ ਜਦੋਂ, ਕਿਸ ਤਰ੍ਹਾਂ ਤੁਹਾਡੇ ਫੈਸਲੇ ਨੂੰ ਇਸ ਫੈਸਲੇ ਨੂੰ ਦਿੰਦੇ ਨੇ? ਕਿਉਂਕਿ ਕਿਤੇ ਨਾ ਕਿਤੇ ਸੰਭੂ ਬਾਰਡਰ ਦੀ ਗੱਲ ਕਰੀਏ, ਉੱਥੇ ਵੀ ਧਰਨਾ ਪ੍ਰਦਰਸ਼ਨ ਚੱਲ ਰਿਹਾ, ਇੱਧਰ ਵੀ।
ਬਿਲਕੁਲ, ਲੋਕਾਂ ਦੇ ਵਿੱਚ ਵਧੀਆ ਮੈਸੇਜ ਜਾਂਦਾ ਜੀ।
ਵਧੀਆ।
ਲੋਕਾਂ ਦੇ ਹੱਕ ਲਈ ਵੀ ਬੈਠੇ ਆ।
ਅੱਛਾ।
ਲੋਕਾਂ ਦੇ ਜੋ ਜੇਬਾਂ ਤੇ ਡਾਕਾ ਪੈ ਰਿਹਾ ਇੱਥੋਂ। ਹੁਣ ਇੱਕ ਬੰਦਾ ਲੁਧਿਆਣੇ ਤੋਂ ਫਿਲੌਰ ਜਾਂਦਾ, ਉੱਥੇ ਕੋਈ ਪ੍ਰਾਈਵੇਟ ਜੌਬ ਕਰਦਾ ਜਾਂ ਸਰਕਾਰੀ ਜੌਬ ਕਰਦਾ, ਉਹਨੂੰ ਅਪ ਡਾਊਨ ਦਾ ਚਾਰ ਸੌ ਦਾ ਟੂਲ ਟੈਕਸ ਪੈ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਮਹੀਨੇ 'ਚ ਜੇ ਉਹ ਪੱਚੀ ਦਿਨ ਜਾਂਦਾ ਤਾਂ ਦਸ ਹਜ਼ਾਰ ਰੁਪਈਆ ਉਹਦੇ ਜੇਬ 'ਚ ਜਾਂਦਾ।
ਅੱਛਾ।
ਇੱਕ ਤਾਂ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਆ, ਦੂਜੀ ਗੱਲ ਇਹ ਆ ਵੀ ਜਿਨ੍ਹਾਂ ਦੀ ਮਿਆਦ ਖਤਮ ਹੋ ਚੁੱਕੀ ਆ, ਉਹ ਤਾਂ ਵੈਸੇ ਹੀ ਸਰਕਾਰ ਨੂੰ ਹੀ ਚਾਹੀਦਾ ਚੱਕ ਦੇਣੇ ਚਾਹੀਦੇ ਆ, ਕਿਉਂਕਿ ਸਾਨੂੰ ਇੱਥੇ ਬੈਠਣ ਦੀ ਲੋੜ ਹੀ ਨਾ ਪਵੇ। ਇਹ ਤਾਂ ਜ਼ਿੰਮੇਵਾਰੀ ਸਰਕਾਰਾਂ ਦੀ ਆ।
ਜੀ ਬਿਲਕੁਲ। ਜੀ ਬਿਲਕੁਲ। ਕਿਤੇ ਨਾ ਕਿਤੇ ਇਹ ਕਹਿੰਦੇ ਨੇ ਕਿ ਕਿਸਾਨ ਜਥੇਬੰਦੀਆਂ ਕਹਿੰਦੇ ਕਿ ਉਹਨਾਂ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਅਟੱਲ, ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹ ਵੀ ਸਾਥ ਦੇ ਰਹੇ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ ਕਿ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਅਸੀਂ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਵਿੱਚ ਇੱਥੇ ਜਿਹੜੀਆਂ ਨੇ ਟੈਕਸੀ ਯੂਨੀਅਨ ਦੀਆਂ ਜਿਹੜੀਆਂ ਨੇ ਮੈਂਬਰ ਜਿਹੜੇ ਨੇ ਪਹੁੰਚ ਰਹੇ ਨੇ। ਉਹਨਾਂ ਵੱਲੋਂ ਵੀ ਜਿਹੜਾ ਸਮਰਥਨ ਦੀ ਗੱਲ ਕਹੀ ਗਿਆ ਤੇ ਕਿਹਾ ਗਿਆ ਕਿ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਟੈਕਸੀ ਯੂਨੀਅਨ ਦੇ ਹੋਰ ਮੈਂਬਰ ਵੀ ਪਹੁੰਚਣਗੇ। ਅਸੀਂ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ ਜਾਂ ਆਮ ਲੋਕਾਂ ਦੀ ਗੱਲ ਕਰੀਏ ਉਹ ਵੀ ਇੱਥੇ ਪਹੁੰਚ ਰਹੇ ਨੇ। ਕਿਤੇ ਨਾ ਕਿਤੇ ਕੱਲ੍ਹ ਕਿਹਾ ਗਿਆ ਕਿ ਤਾਲਾਬੰਦੀ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਵੱਡੇ ਜਿਹੜੇ ਫੈਸਲੇ ਲਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ Punjab ਦਾ ਸਭ ਤੋਂ ਮਹਿੰਗਾ ਕਿਹਾ ਜਾਣ ਵਾਲਾ ਲਾਡੋ ਟੋਲ ladowaltollplaza ਕੱਲ੍ਹ ਨੂੰ ਜਿਹੜਾ ਹੈ ਉੱਥੇ ਤਾਲਾਬੰਦੀ ਕੀਤੀ ਜਾਵੇਗੀ ਜਾਂ ਫਿਰ ਪੂਰਨ ਤੌਰ ਤੇ ਬੰਦ ਕਰਨ ਦੀ ਗੱਲ ਜਿਹੜੀ ਕਹੀ ਜਾ ਰਹੀ ਹੈ। ਅਸੀਂ ਟੈਕਸੀ ਯੂਨੀਅਨ ਦੇ ਆਗੂਆਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕੀ ਕਹਿਣਾ ਉਹਨਾਂ ਦਾ, ਕਿੰਨਾ ਕੁ ਫਰਕ ਇਸ ਦੇ ਨਾਲ ਪਵੇਗਾ, ਲੱਗਦਾ ਕਿ ਜਿਹੜਾ ਸਾਥ ਜਿਹੜਾ ਦਿੱਤਾ ਜਾ ਰਿਹਾ ਜਾਂ ਕਿੰਨੀਆਂ ਯੂਨੀਅਨ ਜਿਹੜੇ ਨੇ ਸਾਥ ਦੇ ਰਹੀਆਂ ਨੇ। ਸਰ ਕੀ ਨਾਮ ਆ ਜੀ, ਕਿਹੜੀ ਜਥੇਬੰਦੀ ਆ?
ਸਾਡੀ ਜਥੇਬੰਦੀ ਹੈ ਜੀ ਟਰਾਂਸਪੋਰਟ ਏਕਤਾ ਅਲਾਇੰਸ Punjab ਜੀ।
ਹਾਂਜੀ।
ਤੇ ਇਹ ਸਾਡਾ ਜੋ ਫਰੰਟ ਬਣਿਆ ਜੀ ਪੂਰੇ Punjab ਦਾ, ਜਿੰਨੀ ਵੀ ਸਾਡੀ ਟਰਾਂਸਪੋਰਟ ਦੀਆਂ ਯੂਨੀਅਨ ਨੇ Punjab ਲੈਵਲ ਦੀਆਂ ਜਾਂ ਹੈਲਪਲਾਈਨ ਸੁਸਾਇਟੀਆਂ ਨੇ, ਉਹਨਾਂ ਦਾ ਸਾਂਝਾ ਫਰੰਟ ਹੈ ਜੀ ਇਹ।
ਹਾਂਜੀ, ਕਿਸ ਤਰ੍ਹਾਂ ਦਾ ਜਿਹੜਾ ਕੱਲ੍ਹ ਫੈਸਲਾ ਲਿਆ ਗਿਆ, ਜਿਹੜਾ ਉਸ ਨੂੰ ਮਤਲਬ ਲੱਗਦਾ ਕਿ ਤੁਹਾਡੇ ਹਿੱਤ ਲਈ ਫੈਸਲਾ ਲਿਆ ਗਿਆ, ਜਾਂ ਕੱਲ੍ਹ ਨੂੰ ਕਿੰਨੇ ਕੁ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਜਿਹੜੇ ਸਾਥੀ ਪਹੁੰਚਣਗੇ?
ਦੇਖੋ, ਅਸੀਂ ਕਾਲ ਦਿੱਤੀ ਹੈ ਜੀ ਹਰ ਇੱਕ ਨੂੰ ਪਹੁੰਚਣ ਨੂੰ, ਇਹ ਸਾਡਾ ਇਕੱਲਿਆਂ ਦਾ ਤਾਂ ਹੈ ਨਹੀਂ।
ਹਾਂਜੀ।
ਹੁਣ ਜਥੇਬੰਦੀਆਂ ਬੈਠੀਆਂ, ਉਹਨਾਂ ਦਾ ਕੋਈ ਕਿਤੇ ਉਰੇ ਟੋਲ ਲੱਗਦਾ ਨਹੀਂ ਲੱਗਦਾ, ਉਹ ਸਾਡੇ ਵਾਸਤੇ ਬੈਠੇ ਨੇ। ਅਸੀਂ ਟਰਾਂਸਪੋਰਟ ਦੇ ਨਾਲ ਜੁੜੇ ਹੋਏ ਹਾਂ, ਇਸ ਕਰਕੇ ਸਾਡਾ ਤਾਂ ਇੱਥੇ ਹੱਕ ਬਣਦਾ ਸੀ। ਰੇਟ ਵਧੇ ਨੇ ਸਾਰੇ, ਹਰ ਇੱਕ, ਚਾਹੇ ਕੋਈ ਪਰਿਵਾਰ ਦਾ ਮੈਂਬਰ ਹੈ, ਚਾਹੇ ਕੋਈ ਸ਼ਹਿਰ ਦਾ, ਚਾਹੇ ਪਿੰਡ ਦਾ, ਹਰ ਇੱਕ ਇਹੀ ਚਾਹੁੰਦਾ ਵੀ ਇਹ ਜਿਹੜੇ ਰੇਟ ਵਧੇ ਉਹਨੇ ਇਹ ਘੱਟ ਹੋਣੇ ਚਾਹੀਦੇ ਨੇ ਜੀ। ਬਾਕੀ ਬੇਨਤੀ ਸਾਡੇ ਚੇਅਰਮੈਨ ਆਏ ਨੇ ਜੀ, ਸਰਪ੍ਰਸਤ ਨੇ ਸਾਡੇ ਬਲਵਿੰਦਰ ਸਿੰਘ ਮਦਾਨ, ਇਹ ਗੱਲ ਰੱਖਣਗੇ।
ਸਰ, ਲੱਗਦਾ ਕਿ ਅ, ਕਾਫੀ ਲੰਬੇ ਸਮੇਂ ਤੋਂ ਜਿਹੜੀ ਆ ਵਾਰ-ਵਾਰ ਰੇਟ ਵਧਾਏ ਜਾ ਰਹੇ ਸਨ, ਉਸ ਨੂੰ ਲੈ ਕੇ ਲੋਕਾਂ 'ਚ ਵੀ ਰੋਸ ਸੀਗਾ?
ਬਿਲਕੁਲ ਜੀ, ਬੜਾ ਵੱਡਾ ਲੋਕਾਂ ਦੇ ਵਿੱਚ ਰੋਸ ਹੈ ਤੇ ਸਭ ਜਦੋਂ ਦਿਲ ਕਰਦਾ ਰੇਟ ਵਧਾਉਂਦੇ ਨੇ, ਨਾਲ ਗੁੰਡਾਗਰਦੀ ਤੁਸੀਂ ਆਮ ਹੀ ਫੇਸਬੁੱਕ ਤੇ ਵੇਖਦੇ ਰਹਿੰਦੇ ਹੋ, ਹੋਰ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਕਿ ਘੱਟੋ ਘੱਟ ਮੇਰੇ ਖਿਆਲ ਪੰਜ ਸੱਤਾਂ ਦਿਨਾਂ ਬਾਅਦ ਕੋਈ ਨਾ ਕੋਈ ਬੰਦਾ ਇਹਨਾਂ ਨੇ ਕੁੱਟਿਆ ਹੁੰਦਾ ਹੈ। ਔਰ ਇੱਥੇ ਇੱਕ ਗੁੰਡਿਆਂ ਦੇ ਰੂਪ ਦੇ ਵਿੱਚ ਜਿਹੜੇ ਇੱਥੇ ਇਹਨਾਂ ਨੇ ਗੁੰਡੇ ਰੱਖੇ ਹੋਏ ਨੇ ਮੁਲਾਜ਼ਮ, ਬੜੀ ਮਾੜੀ ਹਾਲਾਤ ਕਰਦੇ ਨੇ, ਮਰਜ਼ੀ ਦੇ ਨਾਲ ਰੇਟ ਵਧਾ ਲੈਂਦੇ ਨੇ। ਕੋਈ ਸਰਕਾਰਾਂ ਜਿਹੜੀਆਂ ਲਾਰੇ ਲਾ ਦਿੰਦੀਆਂ ਨੇ, ਫਲਾਨਾ ਟੋਲ ਟੈਕਸ ਬੰਦ ਕਰਾਤਾ, ਜਿਹੜੇ ਚੱਲ ਰਹੇ ਨੇ ਉਹਨਾਂ ਨੂੰ ਸਹੀ ਢੰਗ ਦੇ ਨਾਲ ਚਲਾਇਆ ਨਹੀਂ ਜਾ ਰਿਹਾ। ਜੋ ਇੱਥੇ ਸਹੂਲਤਾਂ ਚਾਹੀਦੀਆਂ ਨੇ ਉਹ ਨਹੀਂ ਮਿਲ ਰਹੀਆਂ। ਲੋਕਾਂ ਨੂੰ ਮਰਜ਼ੀ ਦੇ ਨਾਲ ਲੁੱਟ ਖੋਹ ਕਰੀ ਜਾ ਰਹੀ ਹੈ। ਜਿਵੇਂ ਪਹਿਲਾਂ ਕਿਸੇ ਟਾਈਮ ਜਜੀਆ ਟੈਕਸ ਲਾਇਆ ਜਾਂਦਾ ਸੀ, ਹੁਣ ਅੱਜ ਕੱਲ੍ਹ ਇਹ ਸਰਕਾਰਾਂ ਵੱਲੋਂ ਤੇ ਉਹਨਾਂ ਦੇ ਆ ਜਿਹੜੇ ਧਨਾੜ ਲੋਕ ਨੇ ਜਿਨ੍ਹਾਂ ਨੂੰ ਇਹ ਟੋਲ ਟੈਕਸਾਂ ਦੇ ਠੇਕੇ ਦਿੱਤੇ ਹੋਏ ਨੇ, ਉਹਨਾਂ ਵੱਲੋਂ ਸ਼ਰੇਆਮ ਲੁੱਟ ਕੀਤੀ ਜਾ ਰਹੀ ਹੈ। ਔਰ ਇਹਦੇ ਵਿਰੋਧ ਦੇ ਵਿੱਚ ਪੂਰਾ ਟਰਾਂਸਪੋਰਟ ਜਗਤ ਜਿਹੜਾ ਇਹ ਕਿਸਾਨ ਵੀਰਾਂ ਦੇ ਨਾਲ ਹੈ। ਅਸੀਂ ਰਲ ਮਿਲ ਕੇ ਸੰਘਰਸ਼ ਕਰਾਂਗੇ, ਉਦੋਂ ਤੱਕ ਸੰਘਰਸ਼ ਕਰਦੇ ਰਵਾਂਗੇ ਜਦੋਂ ਤੱਕ ਇਹ ਸਾਡੀਆਂ ਮੰਗਾਂ ਮੰਨ ਨਹੀਂ ਲੈਂਦੇ ਜੀ।
ਧੰਨਵਾਦ ਜੀ। ਬਿਲਕੁਲ, ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਦੇ ਨਾਲ ਹੁਣ ਜਿਹੜੀਆਂ ਨੇ ਟੈਕਸੀ ਯੂਨੀਅਨ ਜਾਂ ਫਿਰ ਹੋਰ ਜਥੇਬੰਦੀਆਂ ਵੀ ਜਿਹੜੀਆਂ ਨੇ ਪਹੁੰਚ ਰਹੀਆਂ ਨੇ, ਉਹਨਾਂ ਵੱਲੋਂ ਵੱਡਾ ਜਿਹੜਾ ਐਲਾਨ ਕਰ ਦਿੱਤਾ ਗਿਆ ਕਿ ਲਾਡੋਵਾਲ ਟੋਲ ਪਲਾਜ਼ੇ ਨੂੰ ਕੱਲ੍ਹ ਯਾਨੀ ਕਿ ਤੀਹ ਜੂਨ ਨੂੰ ਪੱਕਾ ਤਾਲਾ ਲਗਾ ਕੇ ਬੰਦ ਕਰ ਦਿੱਤਾ ਜਾਵੇਗਾ। ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਬੰਦ ਰਹਿੰਦਾ ਹੈ ਜਾਂ ਅਗਲੀ ਰਣਨੀਤੀ ਕੀ ਰਹਿੰਦੀ ਹੈ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।